ਗੋਇਲ ਸਾਹਿਬ।
ਸਪੀਕਰ ਸਾਹਿਬ, ਕੱਲ੍ਹ ਤੋਂ ਇੱਕ ਚਰਚਾ ਚੱਲ ਰਹੀ ਹੈ। ਮਾਨਯੋਗ ਲੀਡਰ ਆਫ ਆਪੋਜੀਸ਼ਨ ਨੇ ਵੀ ਗੱਲ ਕੀਤੀ, ਮਾਈਨਿੰਗ ਦੀ ਵੀ ਗੱਲ ਕੀਤੀ, ਪ੍ਰੈਸ ਦੇ ਵਿੱਚ ਵੀ ਕੀਤੀ, ਅੱਜ ਫੇਰ ਕੀਤੀ ਤੇ ਸਰਦਾਰ ਪ੍ਰਗਟ ਸਿੰਘ ਜੀ ਨੇ ਵੀ ਕੀਤੀ ਹੈ। ਸੋ ਮੈਂ ਇਸ ਸੰਬੰਧ ਦੇ ਵਿੱਚ ਦੱਸਣਾ ਚਾਹੁੰਦਾ ਸਰ ਕਿ ਮਾਈਨਿੰਗ ਡਿਪਾਰਟਮੈਂਟ ਦੇ ਵਿੱਚ ਕੰਪਲੀਟ ਟ੍ਰਾਂਸਪੇਰੈਂਸੀ ਦੇ ਟਰਾਂਸਪੇਰੈਂਸੀ ਦੇ ਤਹਿਤ ਸਾਰੇ ਕੰਮ ਕੀਤੇ ਜਾ ਰਹੇ ਨੇ। ਜਦੋਂ ਸਾਡੀ ਸਰਕਾਰ ਬਣੀ ਤਾਂ ਪੀਐਮਐਸ ਸਾਈਟਸ ਸ਼ੁਰੂ ਕੀਤੀਆਂ ਗਈਆਂ, ਜਿਹਦੇ ਵਿੱਚ ਸਾਢੇ ਪੰਜ ਰੁਪਏ ਪਰ ਕਿਊਬਿਕ ਫੁੱਟ ਦੇ ਹਿਸਾਬ ਦੇ ਨਾਲ ਰੇਤਾ ਲੋਕਾਂ ਨੂੰ ਸਪਲਾਈ ਕੀਤਾ ਜਾ ਰਿਹਾ ਹੈ ਤੇ ਇਸ ਦੇ ਨਾਲ ਹਜ਼ਾਰਾਂ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਲੇਬਰ ਹੈ, ਕਿਸਾਨ ਨੇ ਤੇ ਹੋਰ ਲੋਕ ਨੇ, ਟਰਾਲੀਆਂ ਵਾਲੇ ਨੇ, ਉਹਨਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਤੇ ਜਿਹੜੀ ਵੀ ਸਾਈਟ ਹੈ ਡੀਸਿਲਟਿੰਗ ਦੀ ਹੈ, ਪੂਰੀ ਟਰਾਂਸਪੇਰੈਂਸੀ ਦੇ ਨਾਲ ਉਹਦੀ ਕੱਲੇ ਕੱਲੇ ਦੀ ਆਕਸ਼ਨ ਹੋਈ ਹੈ ਤੇ ਡੀਸਿਲਟਿੰਗ ਦੇ ਵਿੱਚੋਂ ਪਹਿਲੀ ਵਾਰ ਹੈ ਕਿ ਗਵਰਨਮੈਂਟ ਪੈਸਾ ਕਮਾ ਰਹੀ ਹੈ। ਤੇ ਦੂਜੀ ਸਰਕਾਰ ਸਰ, ਜਿਹੜੀ ਇਲੀਗਲ ਦੀ ਗੱਲ ਕਰਦੇ ਆ, ਫਲਾਈਂਗ ਸਕੁਐਡ ਬਣੇ ਹੋਏ ਨੇ, ਜਿੱਥੇ ਰਿਪੋਰਟ ਮਿਲਦੀ ਹੈ ਉੱਥੇ ਐਫ ਆਈ ਆਰ ਵੀ ਹੋਈਆਂ ਨੇ ਤੇ ਉੱਥੇ ਕਰੋੜਾਂ ਰੁਪਈਆ ਜਿਹੜਾ ਉਹ ਜੁਰਮਾਨੇ ਦੇ ਤੌਰ ਤੇ ਵੀ ਵਸੂਲਿਆ ਗਿਆ। ਤੇ ਜਿਹੜੀ ਪਿਛਲੀ ਸਰਕਾਰ ਵੇਲੇ ਜੇ ਕੋਈ ਇਲੀਗਲ ਮਾਈਨਿੰਗ ਦੇ ਵਿੱਚ ਕੋਈ ਟਿੱਪਰ, ਕੋਈ ਟਰਾਲੀ ਫੜੀ ਜਾਂਦੀ ਸੀ, ਉਹ ਤੇ ਪੰਜ ਜਾਂ ਦਸ ਹਜ਼ਾਰ ਰੁਪਇਆ ਜੁਰਮਾਨਾ ਸੀ, ਜਿਹੜਾ ਸਾਡੀ ਸਰਕਾਰ ਨੇ ਪੰਜਾਹ ਹਜ਼ਾਰ ਰੁਪਏ ਤੋਂ ਦੋ ਲੱਖ ਰੁਪਏ ਤੱਕ ਉਹ ਜੁਰਮਾਨਾ ਤੈਅ ਕੀਤਾ। ਤੇ ਸਾਰੀ ਜਿਹੜੇ ਕਿਊ ਆਰ ਬੇਸਡ ਰਸੀਟਸ ਨਿਕਲਦੀਆਂ ਨੇ, ਉਹ ਸਾਰੀਆਂ ਆਨਲਾਈਨ ਕੀਤੀਆਂ, ਹਰ ਜਗ੍ਹਾ ਬਾਡੀ ਕੈਮਰੇ ਇੰਸਟਾਲ ਕੀਤੇ ਨੇ ਤੇ ਡਿਪਾਰਟਮੈਂਟ ਨੇ ਜਿਹੜੀ ਕ੍ਰੈਸ਼ਰਾਂ ਦੇ ਅਗੇਂਸਟ ਹੀ ਸਰ ਨੱਬੇ ਕਰੋੜ ਰੁਪਏ ਦੀ ਰਿਕਵਰੀ ਦੇ ਅਸੀਂ ਨੋਟਿਸ ਇਸ਼ੂ ਕੀਤੇ ਨੇ। ਤੇ ਐਨਜੀਟੀ ਨੇ, ਨੈਸ਼ਨਲ ਗ੍ਰੀਨ ਗ੍ਰੀਨ ਟ੍ਰਿਬਿਊਨਲ ਨੇ ਪਹਿਲੀ ਵਾਰੀ ਹੋਇਆ ਕਿ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜੋ ਉੱਥੇ ਕੇਸ ਉਹਨਾਂ ਦੇ ਕੀਤਾ ਹੋਇਆ ਸੀ, ਉਹਦਾ ਸਾਰਾ ਡਿਸਪੋਜ਼ ਆਫ ਤਸੱਲੀ ਬਖਸ਼ ਕਹਿ ਕੇ ਉਹਨਾਂ ਨੇ ਕਿ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈ ਠੀਕ ਹੈ ਤੇ ਠੀਕ ਕੰਮ ਕਰ ਰਹੀ ਹੈ, ਉਹਨਾਂ ਨੇ ਇਸ ਕੇਸ ਨੂੰ ਡਿਸਪੋਜ਼ ਆਫ ਕੀਤਾ। ਤੇ ਜਿਹੜੀਆਂ ਵੀ ਸਰ ਸਾਈਟਸ ਚੱਲ ਰਹੀਆਂ ਨੇ, ਉਹ ਟੋਟਲੀ ਐਨਵਾਇਰਮੈਂਟ ਕਲੀਅਰੈਂਸ ਤੋਂ ਬਾਅਦ ਚੱਲ ਰਹੀਆਂ ਨੇ। ਹੁਣ ਸਰ ਕੱਲ੍ਹ ਜ਼ਿਕਰ ਕੀਤਾ ਸੀ ਕਿ ਛੱਤਬੀੜ ਬਨੂੜ ਬੀਅਰ ਦਾ ਇਹਨਾਂ ਨੇ, ਤਾਂ ਮੈਨੂੰ ਹੈਰਾਨੀ ਆ ਕਿ ਜਿਸ ਗੱਲ ਦਾ ਕੋਈ ਲੌਜਿਕ ਨਹੀਂ, ਸੱਚਾਈ ਨਹੀਂ, ਬਿਨਾਂ ਸੱਚਾਈ ਜਾਣੇ ਤੇ ਹਾਊਸ ਨੂੰ ਗੁੰਮਰਾਹ ਕੀਤਾ, ਪੂਰੇ ਪੰਜਾਬ ਨੂੰ ਗੁੰਮਰਾਹ ਕੀਤਾ। ਜਿਹੜੀ ਬਨੂੜ ਬੀਅਰ ਹੈ ਸਰ, ਪਹਿਲੀ ਗੱਲ ਤਾਂ ਉੱਥੇ ਮਾਈਨਿੰਗ ਨਹੀਂ ਹੈਗੀ, ਜਿਹੜੀ ਕੱਲ੍ਹ ਮਾਈਨਿੰਗ ਦੀ ਗੱਲ ਕੀਤੀ ਸੀ, ਉੱਥੇ ਡੀਸਿਲਟਿੰਗ ਹੈ। ਉਸ ਡੀਸਿਲਟਿੰਗ ਦੇ ਲਈ ਸਰ ਪਹਿਲੀ ਵਾਰੀ ਟੈਂਡਰ ਹੈ ਜਿਹੜਾ ਨੌਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਟੈਂਡਰ ਦਿੱਤਾ ਗਿਆ, ਕੋਈ ਬਿਡਰ ਨਹੀਂ ਆਇਆ। ਉਹ ਟੈਂਡਰ ਇੱਕ ਤਿੰਨ ਚੌਵੀ ਨੂੰ ਖੁੱਲ੍ਹਿਆ, ਫਿਰ ਚਾਰ ਤਿੰਨ ਚੌਵੀ ਨੂੰ, ਫਿਰ ਗਿਆਰਾਂ ਤਿੰਨ ਚੌਵੀ ਨੂੰ, ਕੋਈ ਬਿਡਰ ਨਹੀਂ ਉਸ ਦੇ ਉੱਤੇ ਆਇਆ। ਉਸ ਤੋਂ ਬਾਅਦ ਸੱਤ ਪੰਜ ਦੋ ਹਜ਼ਾਰ ਚੌਵੀ ਨੂੰ ਫਿਰ ਉਹਦਾ ਟੈਂਡਰ ਲੱਗਿਆ ਤੇ ਪੰਜ ਰੁਪਏ ਪੱਚੀ ਪੈਸੇ ਪਰ ਕਿਊਬਿਕ ਫੁੱਟ ਤੇ ਉਸ ਦੀ ਆਕਸ਼ਨ ਹੋਈ ਤੇ ਉੱਥੋਂ ਅੱਜ ਤੱਕ ਬਿਆਸੀ ਲੱਖ ਇਕਾਨਵੇਂ ਹਜ਼ਾਰ ਦੋ ਸੌ ਪੰਜਾਹ ਰੁਪਏ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋ ਚੁੱਕੇ ਨੇ। ਹੁਣ ਸਰ ਇਹ ਡੀਸਿਲਟਿੰਗ ਦੀ ਜਿਹੜੀ ਗੱਲ ਆ, ਇਹ ਅਸੀਂ ਤਾਂ ਉਹ ਤੋਂ ਪੈਸੇ ਕਮਾਏ ਨੇ, ਤੇ ਜਦੋਂ ਇਹਨਾਂ ਦੀ ਸਰਕਾਰ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਸਰਕਾਰ ਆਈ ਤਾਂ ਇਹਨਾਂ ਨੇ ਜਿੰਨੇ ਪਿਛਲੇ ਆਕਸ਼ਨਾਂ ਹੋਈਆਂ ਹੋਈਆਂ ਸੀ ਉਹਨਾਂ ਨੂੰ ਟਾਈਮ ਨਹੀਂ ਪੂਰਾ ਕਰਨ ਦਿੱਤਾ, ਉਹਨਾਂ ਦੇ ਸਾਰੇ ਕੈਂਸਲ ਕਰਕੇ ਨਵੀਆਂ ਆਕਸ਼ਨਾਂ ਕਰਾਈਆਂ ਤੇ ਪੂਰੇ ਪੰਜਾਬ ਨੂੰ ਸੱਤ ਬਲਾਕਾਂ ਦੇ ਵਿੱਚ ਵੰਡਤਾ। ਕਿਤੇ ਮਾਈਨਿੰਗ ਹੁੰਦੀ ਹੈ, ਕਿਤੇ ਨਹੀਂ ਹੁੰਦੀ, ਕਿਤੇ ਹੈ ਨਹੀਂ ਹੈ, ਸਾਰੇ ਸੱਤ ਬਲਾਕਾਂ ਦੇ ਵਿੱਚ ਵੰਡ ਕੇ ਇਹਨਾਂ ਨੇ ਆਕਸ਼ਨ ਉਹਦੀ ਕਰਤੀ। ਸੱਤ ਬਲਾਕਾਂ ਦੇ ਵਿੱਚ ਆਕਸ਼ਨ ਕੀਤੀ ਸਰ, ਪੂਰਾ ਪੰਜਾਬ ਪੱਟਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਇਹਨਾਂ ਨੇ ਤੇ ਫਿਰ ਉਹ ਪਾਲਿਸੀ ਸਹੀ ਨਹੀਂ ਇਹਨਾਂ ਦੀ ਸਾਬਤ ਹੋਈ ਤਾਂ ਦੋ ਸਾਲਾਂ ਬਾਅਦ ਉਹਨੂੰ ਵਿਡਰਾ ਕਰਨ ਤੇ ਲੱਗੇ ਤੇ ਜਿਹੜੇ ਠੇਕੇਦਾਰ ਇਹਨਾਂ ਨੇ ਲਾਏ ਤੇ ਉੱਥੇ ਉਹਨਾਂ ਠੇਕੇਦਾਰਾਂ ਨੇ ਡੇਢ ਸਾਲ ਪੱਟਣ ਤੋਂ ਬਾਅਦ ਚੱਕ ਕੇ ਸੁਪਰੀਮ ਕੋਰਟ 'ਚ ਕੇਸ ਕੀਤਾ ਕਿ ਸਾਡਾ ਕੰਮ ਹੈ ਜਿਹੜਾ ਪੂਰਾ ਨਹੀਂ ਹੋਇਆ, ਤੇ ਉੱਥੇ ਸਰਕਾਰ ਨੇ ਕੋਈ ਕੰਟੈਸਟ ਨਹੀਂ ਕੀਤਾ। ਅਠਾਰਾਂ ਕਰੋੜ ਰੁਪਈਆ ਉਹਨਾਂ ਠੇਕੇਦਾਰਾਂ ਨੂੰ ਵਾਪਸ ਕੀਤਾ ਜਿਨ੍ਹਾਂ ਨੇ ਡੇਢ ਸਾਲ ਤੱਕ ਪਟਾਈ ਕੀਤੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਠੇਕੇਦਾਰਾਂ ਨੇ ਕਹਿਤਾ ਕਿ ਸਾਡਾ ਤਾਂ ਮਾਲ ਨਹੀਂ ਪੂਰਾ ਹੋਇਆ। ਹੁਣ ਸਰ ਇੱਕ ਟੈਂਡਰ ਹੋ ਗਿਆ, ਟੈਂਡਰ ਦੇ ਉੱਤੇ ਦੱਸਤਾ ਵੀ ਤੁਹਾਨੂੰ ਆਹ ਚੀਜ਼ ਦੇਣੀ ਹੈ ਅਸੀਂ, ਉਹ ਚੀਜ਼ ਉਹਨਾਂ ਨੇ ਚੱਕ ਲਈ ਨਾ ਚੱਕ ਲਈ। ਜਦੋਂ ਇੱਕ ਦਿਖਾ ਕੇ ਚੀਜ਼ ਹੋ ਗਈ ਤਾਂ ਫਿਰ ਉਸ ਤੋਂ ਬਾਅਦ ਇਹ ਕਹਿਣਾ ਕਿ ਸਾਡਾ ਮਾਲ ਨਹੀਂ ਪੂਰਾ ਹੋਇਆ, ਤਾਂ ਇਹਨਾਂ ਨੇ ਡੀਸਿਲਟਿੰਗ ਦੀ ਗੱਲ ਕੀਤੀ। ਡੀਸਿਲਟਿੰਗ ਦੇ ਵਿੱਚ ਸਰ ਬੜੀ ਹੈਰਾਨੀ ਦੀ ਗੱਲ ਹੈ ਇਹ ਕਿ ਡੀਸਿਲਟਿੰਗ ਨੂੰ ਜਸਟੀਫਾਈ ਕਰਨ ਦੇ ਲਈ ਉਹਨਾਂ ਠੇਕੇਦਾਰਾਂ ਨੂੰ ਜਿਨ੍ਹਾਂ ਨੇ ਮਾਈਨਿੰਗ ਦੇ ਠੇਕੇ ਲਏ ਹੋਏ ਤੇ ਉਹਨਾਂ ਨੂੰ ਕਹਿਦਾ ਤੁਸੀਂ ਉੱਥੋਂ ਚੱਕ ਲਓ, ਕੋਈ ਪੈਸਾ ਨਹੀਂ। ਤੇ ਉਹਦੇ ਲਈ ਇਹਨਾਂ ਨੇ ਸਰ ਆ ਕੈਬਨਿਟ ਦੇ ਵਿੱਚ ਨੋਟ ਲਿਆਂਦਾ। ਔਰ ਹੈਰਾਨੀ ਦੇਖੋ, ਇਸ ਕੈਬਨਿਟ ਨੋਟ ਦੇ ਵਿੱਚ ਕੀ ਲਿਖਿਆ ਇਹਨਾਂ ਨੇ ਕਿ ਜੋ ਡੀਸਿਲਟਿੰਗ ਹੈ, ਡੀਸਿਲਟਿੰਗ ਬਾਰੇ ਲਿਖਦੇ ਨੇ ਇਹ, if done by drainage wing of Water Resources Department, it involves tendering and huge cost of excavation before it is disposed of in the market. The budgetary allocation is required and tendering process takes time. ਕਿ ਜੇ ਇਹਦਾ ਡਰੇਨੇਜ ਡਿਪਾਰਟਮੈਂਟ ਇਸ ਦੀ ਟੈਂਡਰਿੰਗ ਕਰਦਾ, ਸਮਾਂ ਲੱਗ ਜਾਏਗਾ ਤੇ ਸਮਾਂ ਲੱਗ ਜਾਏਗਾ, ਇਹਦਾ ਪ੍ਰੋਸੈਸ ਲੇਟ ਹੋ ਜਾਏਗਾ। ਤੇ ਉਸ ਤੋਂ ਬਾਅਦ ਸਰ ਇਹਨਾਂ ਨੇ ਫਿਰ ਇਸ ਨੋਟ ਦੇ ਵਿੱਚ ਕਿਹਾ, desilting Desilting sir, Desilting costs rupees fifty-nine point four four per ton approximately.
Held. Let the minister speak.
To desilt two hundred fifty lakh M T means an expenditure of rupees one forty-eight point six zero crores, which will be saved if mining contractors offers to lift it for mining. It would result in prevention of floods in the state while supplying sand, gravel, gravel to public. ਕਿ ਜੇ ਮਹਿਕਮਾ ਚੱਕਦਾ ਹੈ ਤਾਂ ਸਰਕਾਰ ਦੇ ਇੰਨੇ ਪੈਸੇ ਲੱਗ ਜਾਣਗੇ, ਇੱਕ ਸੌ ਅਠਤਾਲੀ ਪੁਆਇੰਟ ਸੱਠ ਕਰੋੜ ਰੁਪਏ, ਤੇ ਇਹ ਬਚਾਏ ਜਾ ਸਕਦੇ ਨੇ ਜੇ ਅਸੀਂ ਮਾਈਨਿੰਗ ਕੰਟਰੈਕਟਰ ਨੂੰ ਚੱਕਣ ਦੇ ਦਈਏ। ਹੁਣ ਮਾਈਨਿੰਗ ਕੰਟਰੈਕਟਰ ਸਰ ਉਹ ਕਮਲੇ ਨੇ ਕਿ ਸਰਕਾਰ ਦਾ ਤਾਂ ਪੈਸਾ ਲੱਗੂਗਾ, ਸਰਕਾਰ ਤਾਂ ਚੱਕਣ ਨੂੰ ਤਿਆਰ ਨਹੀਂ ਤੇ ਉਹ ਕੰਟਰੈਕਟਰ ਚੱਕ ਲੈਣਗੇ, ਕਿਉਂਕਿ ਉਹ ਕੰਟਰੈਕਟਰ ਇਹਨਾਂ ਦੇ ਆਪਦੇ ਸੀ। ਉਹਨਾਂ ਨੂੰ ਸਾਰਾ ਮਾਲ ਚੁਕਾਇਆ, ਕੈਬਨਿਟ ਦੇ ਵਿੱਚ ਨੋਟ ਲਿਆ ਕੇ ਸਿਰਫ ਤੇ ਸਿਰਫ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਖਾਤਰ ਸਰ ਇਹਨਾਂ ਨੇ ਡੀਸਿਲਟਿੰਗ, ਜਿਹਤੇ ਅੱਜ ਇਤਰਾਜ਼ ਚੱਕੇ ਜਾ ਰਹੇ ਨੇ, ਐਡੀਆਂ ਐਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਡੀਸਿਲਟਿੰਗ ਤੋਂ ਇਹ ਸਰਕਾਰ, ਸਾਡੀ ਸਰਕਾਰ ਪੈਸੇ ਕਮਾ ਰਹੀ ਹੈ, ਇਹਨਾਂ ਨੇ ਮੁਫਤ ਦੇ ਵਿੱਚ ਲਟਾਇਆ ਉਸ ਨੂੰ। ਸੋ ਮੈਂ
ਮੰਤਰੀ ਜੀ, ਤੁਹਾਡਾ ਜਿਹੜਾ ਨਾ ਸਬਜੈਕਟ ਬੜਾ ਇੰਪੋਰਟੈਂਟ ਹੈ।
ਸਰ ਸਰ ਇੱਕ ਇੱਕ ਮਿੰਟ, ਇੱਕ ਮਿੰਟ ਸਰ, ਇੱਕ।
ਜੀ, ਕੋਈ ਗੱਲ ਨਹੀਂ, ਮੈਂ ਵਧਾ ਲਾਂਗੇ। ਆਪਾਂ ਆਪਾਂ ਜ਼ੀਰੋ ਆਵਰ ਵਧਾ ਲਾਂਗੇ, ਕੋਈ ਗੱਲ ਨਹੀਂ, ਆਪਾਂ ਜ਼ੀਰੋ ਆਵਰ ਵਧਾ ਲਾਂਗੇ।
ਜ਼ੀਰੋ ਆਵਰ ਵਧਾ ਲਾਂਗੇ।
ਡਿਸਕਸ਼ਨ ਦੀ ਗੱਲ ਹੈ ਸਰ, ਡਿਸਕਸ਼ਨ ਹੋ ਜੇ, ਪਰ ਬਿਨਾਂ ਕਿਸੇ ਲੌਜੀਕ ਤੋਂ, ਬਿਨਾਂ ਕਿਸੇ ਗੱਲ ਤੋਂ ਮਾਈਨਿੰਗ ਇਸ ਤਰ੍ਹਾਂ ਹੋ ਰਹੀ ਹੈ, ਮਾਈਨਿੰਗ ਇਸ ਤਰ੍ਹਾਂ ਹੋ ਰਹੀ ਹੈ, ਜਿਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ।
Let him
ਜਿੱਥੇ ਸਰਦਾਰ ਪ੍ਰਗਟ ਸਿੰਘ ਜੀ ਨੇ ਕਿਹਾ, ਜਿੱਥੇ ਜਾਣਾ ਸੀ ਜਾਣ ਨੂੰ ਤਿਆਰ ਹਾਂ, ਉੱਥੇ ਕਿਤੇ ਵੀ ਕਿਤੇ ਵੀ ਗੈਰ ਕਾਨੂੰਨੀ ਕਿਤੇ ਵੀ ਗੈਰ ਕਾਨੂੰਨੀ ਮਾਈਨਿੰਗ ਦੀ ਗੱਲ ਹੁੰਦੀ ਹੈ, ਅਸੀਂ ਉਹਦਾ ਜਵਾਬ ਦੇਵਾਂਗੇ।
ਅੱਛਾ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਉੱਥੇ ਜਾਣ ਨੂੰ ਵੀ ਤਿਆਰ ਹਾਂ, ਜਿੱਥੇ ਕਿਤੇ ਨਜਾਇਜ਼ ਮਾਈਨਿੰਗ ਹੋਈ ਉੱਥੇ ਜੁਰਮਾਨੇ ਕਰਨ ਨੂੰ ਤਿਆਰ, ਫਲਾਈਂਗ ਸਕੁਐਡ ਬਣਾਏ ਹੋਏ ਨੇ।
ਮੰਤਰੀ ਜੀ, ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਸੋ ਸਰਕਾਰ ਪੂਰੀ ਤਰ੍ਹਾਂ ਸਰਕਾਰ ਸਰ ਪੂਰੀ ਤਰ੍ਹਾਂ ਮਾਈਨਿੰਗ ਦੇ ਕੰਮ ਨੂੰ ਸਹੀ ਢੰਗ ਦੇ ਨਾਲ ਕਰ ਰਹੀ ਹੈ, ਜਿਹੜੀ ਇਹਨਾਂ ਦੇ ਹਜਮ ਨਹੀਂ ਹੋ ਰਹੀ। ਮੈਂ ਇਹ ਵੀ ਕਹਿਣੀ ਚਾਹੁੰਦਾ ਕਿ ਇਲੀਗਲ ਮਾਈਨਿੰਗ ਦਾ ਜੇ ਸ਼ਬਦ ਜੋੜਿਆ ਕਿਤੇ ਤਾਂ ਇਹਨਾਂ ਨੇ ਜੋੜਿਆ, ਇਲੀਗਲ ਸ਼ਬਦ ਕਿਤੇ ਹੈ ਹੀ ਨਹੀਂ ਸੀ, ਕਿਉਂਕਿ ਇਸ ਤਰੀਕੇ ਦੇ ਨਾਲ ਕੈਬਨਿਟ ਦੇ ਵਿੱਚ ਨੋਟ ਲਿਆ ਕੇ ਸਾਰੇ ਸਰਕਾਰ ਨੂੰ ਦੱਬਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ sir।
Thank you. Thank you.
Thank you sir.
Thank you, thank you, thank.